ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਬਾਬਾ ਦੀਪ ਸਿੰਘ ਜੀ ਦੀ ਮਹਿਮਾ ਬਹੁਤ ਹੀ ਨਿਆਰੀ ਹੈ ਜੀ। ਬਾਬਾ ਜੀ ਕਹਿੰਦੇ ਨੇ ਕਿ ਕੀ ਮਿੱਤਰ ਤੇ ਕੀ ਇਸਤਰੀ, ਹਰ ਬੰਦਾ ਆਪਣੇ ਸੁੱਖ ਨੂੰ ਲੈ ਕੇ ਹੀ ਲੱਗਿਆ ਹੋਇਆ ਹੈ। ਜਿੰਨੀ ਦੇਰ ਸੁੱਖ ਹੈ, ਲੋਕ ਤੁਹਾਡੇ ਪਿੱਛੇ ਰਿਸ਼ਤੇ ਗੰਢਦੇ ਫਿਰਨਗੇ। ਸੱਚ ਤਾਂ ਇਹ ਹੈ ਕਿ ਜਿਸ ਦਿਨ ਤੁਹਾਡੇ ਤੇ ਦੁੱਖਾਂ ਦਾ ਪਹਾੜ ਟੁੱਟਾ ਨਾ, ਉਸ ਦਿਨ ਪਤਾ ਲੱਗ ਜਾਂਦਾ ਹੈ ਸਾਡੇ ਨਾਲ ਕੌਣ ਖੜਾ ਹੈ। ਜਿਸ ਬੰਦੇ ਦੇ ਕੋਲ ਸਿਰਫ ਸੁੱਖਾਂ ਦੀ ਪਦਵੀ ਹੈ, ਉਹ ਕਦੇ ਵੀ ਆਪਣੇ ਕੋਲ ਇਕੱਠੇ ਹੋਏ ਲੋਕਾਂ ਦੀ ਗਿਣਤੀ ਆਪਣੇ ਹਿਤੈਸ਼ੀਆਂ ਵਿੱਚ ਨਾ ਕਰੇ। ਬਾਬਾ ਜੀ ਕਹਿੰਦੇ ਨੇ, ਜ਼ਿੰਦਗੀ ਵਿੱਚ ਇੱਕ ਵਾਰ ਬੰਦੇ ਤੇ ਦੁੱਖ ਜਾਂ ਮੁਸੀਬਤ ਜ਼ਰੂਰ ਆਉਣੀ ਚਾਹੀਦੀ ਹੈ ਤੇ ਘੱਟੋ ਘੱਟ ਛਾਨਣਾ ਲੱਗ ਜਾਂਦਾ ਹੈ ਕਿ ਤੇਰੇ ਕਿਹੜੇ ਨੇ ਤੇ ਤੇਰੇ ਕਿਹੜੇ ਵਿਰੋਧੀ ਨੇ। ਇੱਕ ਸਵਾਰਥੀ ਲੋਕ ਵੀ ਹੁੰਦੇ ਨੇ, ਇੱਕ ਦਿਲੋਂ ਮੁਹੱਬਤ ਕਰਨ ਵਾਲੇ ਵੀ ਹੁੰਦੇ ਨੇ। ਇਸ ਸੰਸਾਰ ਵਿੱਚ ਜਦੋਂ ਸੁੱਖ ਹੈ, ਤੁਹਾਡੇ ਨਾਲ 20 ਬੰਦੇ ਗੱਲਾਂ ਕਰਨ ਵਾਲੇ ਖੜਨਗੇ, ਪਰ ਮੈਂ ਲੱਭਦਾ ਤਾਂ ਉਸ ਬੰਦੇ ਨੂੰ ਆ ਜਿਹੜਾ ਮੇਰੇ ਦੁੱਖ ਦੀ ਘੜੀ ਵਿੱਚ ਨਾਲ ਖੜਾ ਹੋਵੇ। ਬਾਬਾ ਜੀ ਕਹਿੰਦੇ ਨੇ, ਬੰਦਿਆਂ ਦੇ ਚਿਹਰੇ, ਬੰਦਿਆਂ ਦੇ ਦੇਖਣ ਦਾ ਤਰੀਕਾ, ਬੰਦਿਆਂ ਦੇ ਬੋਲਣ ਦਾ ਤਰੀਕਾ ਬਦਲ ਜਾਂਦਾ ਹੈ ਜਦੋਂ ਤੁਹਾਡੇ ਤੇ ਕੋਈ ਮੁਸੀਬਤ ਆਉਂਦੀ ਹੈ। ਜੇ ਰੁੱਖ ਨੂੰ ਅੱਗ ਲੱਗਣ ਤੇ ਪੰਛੀ ਛੱਡ ਜਾਂਦੇ ਨੇ ਜਿਵੇਂ, ਤੇ ਘਰ ਵਿੱਚ ਦੁੱਖ ਦੀ ਅੱਗ ਲੱਗੀ ਤਾਂ ਖੂਨ ਦੇ ਰਿਸ਼ਤੇ ਛੱਡ ਜਾਂਦੇ ਨੇ। ਫਿਰ ਯਾਦ ਰੱਖਿਓ, ਤੁਹਾਡੇ ਨਾਲ ਬਹੁਤ ਹੀ ਨਜ਼ਦੀਕੀ ਬੰਦਾ ਤੁਹਾਡੇ ਨਾਲ ਧੋਖਾ ਕਰਦਾ ਨਾ, ਤਾਂ ਬੰਦਾ ਸੱਚੀ ਮੁੱਚੀ ਮਾਨਸਿਕ ਤੌਰ ਤੇ ਬਿਮਾਰ ਹੋ ਜਾਂਦਾ ਹੈ। ਉਹਦਾ ਕਿਸੇ ਤੇ ਵੀ ਵਿਸ਼ਵਾਸ ਕਰਨ ਨੂੰ ਜੀਅ ਨਹੀਂ ਕਰਦਾ। ਬਾਬਾ ਜੀ ਕਹਿੰਦੇ ਨੇ, ਲੋਕਾਂ ਦੀਆਂ ਅਰਥੀਆਂ ਦੇ ਨਾਲ ਤਾਂ ਸਾਰੇ ਜਾਂਦੇ ਨੇ, ਪਰ ਪਤਾ ਤਾਂ ਉਦੋਂ ਲੱਗਦਾ ਜਦੋਂ ਆਪਣੇ ਘਰ ਦੀ ਅਰਥੀ ਨੂੰ ਮੋਢਾ ਦੇਣਾ ਪੈਂਦਾ ਹੈ। ਬਾਬਾ ਜੀ ਕਹਿੰਦੇ ਨੇ ਕਿ ਜੇ ਤੂੰ ਮੇਰੇ ਤੇ ਇੱਕ ਵਾਰ ਅਰਦਾਸ ਕਰਤੀ ਤਾਂ ਇੱਕ ਕੰਮ ਕਰੀਂ, ਮੇਰੇ ਤੇ ਇੱਕ ਵਾਰੀ ਵਿਸ਼ਵਾਸ ਕਰ ਲਈਂ, ਮੈਂ ਤੇਰਾ ਵਿਸ਼ਵਾਸ ਕਦੇ ਟੁੱਟਣ ਨਹੀਂ ਦਿੰਦਾ। ਜਦੋਂ ਪਾਣੀ ਵਿੱਚ ਦੁੱਧ ਮਿਲਾ ਦਿਓ ਜਾਂ ਦੁੱਧ ਨੂੰ ਪਾਣੀ ਵਿੱਚ ਪਾ ਦਿਓ, ਦੁੱਧ ਇੰਨਾ ਪਿਆਰ ਕਰਦਾ ਪਾਣੀ ਨੂੰ, ਕਦੇ ਦੁੱਧ ਪਾਣੀ ਨੂੰ ਆਪਣੇ ਨਾਲੋਂ ਕਦੇ ਵੱਖ ਨਹੀਂ ਹੋਣ ਦਿੰਦਾ। ਇਸੇ ਤਰ੍ਹਾਂ ਧੰਨ ਬਾਬਾ ਦੀਪ ਸਿੰਘ ਜੀ ਨੂੰ ਪਿਆਰ ਕਰਨ ਵਾਲਿਓ, ਬਾਬਾ ਜੀ ਤੁਹਾਡਾ ਸਾਥ ਕਦੇ ਨਹੀਂ ਛੱਡਣਗੇ। ਇਸ ਲਈ ਜਦੋਂ ਵੀ ਦੁੱਖ ਆਵੇ, ਧੰਨ ਗੁਰੂ ਬਾਬਾ ਦੀਪ ਸਿੰਘ ਜੀ ਨੂੰ ਆਪਣਾ ਦੁੱਖ ਦੱਸ ਦਿਓ, ਬਸ ਬਾਬਾ ਜੀ ਤੁਹਾਡੇ ਸਾਰੇ ਦੁੱਖਾਂ ਨੂੰ ਸੁੱਖਾਂ ਵਿੱਚ ਬਦਲ ਦੇਣਗੇ। ਧੰਨ ਬਾਬਾ ਦੀਪ ਸਿੰਘ ਜੀ, ਧੰਨ ਬਾਬਾ ਦੀਪ ਸਿੰਘ ਜੀ।